ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਨ ਮਗਲਾਣੀ ਦੇ ਗਰੀਬ ਪਰਿਵਾਰ ਦੇ ਘਰ ਵਿੱਚ ਗੈਸ ਸਿਲੰਡਰ ਦੀ ਪਾਈਪ ਲੀਕ ਹੋ ਕੇ ਅੱਗ ਲੱਗਣ ਨਾਲ ਘਰ ਚ ਪਿਆ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਮੀਡੀਆ ਨਾਲ ਗੱਲਬਾਤ ਕਰਦਿਆਂ ਕਵਲਜੀਤ ਕੌਰ ਤੇ ਹੋਰ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਅਸੀਂ ਆਪਣੇ ਘਰੋਬਾਰ ਮਿਹਨਤ ਮਜ਼ਦੂਰੀ ਕਰਨ ਗਏ ਸੀ ਤਾਂ ਅਚਾਨਕ ਘਰ ਚ ਪਏ ਗੈਸ ਸਿਲੰਡਰ ਦੀ ਪਾਈਪ ਲੀਕ ਹੋਣ ਨਾਲ ਘਰ ਚ ਅੱਗ ਲੱਗ ਗਈ ਤੇ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ ਪੀੜਤ ਪਰਿਵਾਰ ਮੁਆਵਜ਼ੇ ਦੀ ਮੰਗ ਕਰ ਰਿਹਾ ਹੈ ਕਵਲਜੀਤ ਨਾਮ ਮੇਰਾ ਪਿੰਡ ਮਗਲਾਣੀ ਆ ਗੱਲਬਾਤ ਜਿਹੜਾ ਸਾਰੇ ਘਰ ਦੇ ਜਿਹੜਾ ਅੱਗ ਲੱਗਿਆ ਸਮਾਨ ਪਲਾ ਗਿਆ ਸਰ ਕੰਮਕਾਰ ਵਾਲੇ ਬੰਦੇ ਕੰਮ ਕਰਦੇ ਗਏ ਹਾਂ ਤੇ ਸਲੈਂਡਰ ਦੀ ਨਾਲੀ ਨੂੰ ਅੱਗ ਲੱਗਣ ਦੇ ਨਾਲ ਇਹ ਨਿਸ਼ਕਾਨ ਹੋਇਆ ਸਾਡਾ ਸਾਰਾ ਹੀ ਜੀ ਕੋ ਸਕੇਸ ਹੋਇਆ ਹੈ ਸਾਰੇ ਕੋਈ ਸਰ ਫ੍ਰਿਜ ਫਰੂਜ ਜੋ ਵੀ ਚੀਜ਼ਾਂ ਕਰਦੀਆਂ ਸਾਰਾ ਹੀ ਸਮਾਨ ਸਾਰੇ ਸੜ ਗਿਆ ਵਾ ਇੱਕ ਖੋਦ ਪੇਟੀ ਤੱਕਰ ਪੇਟੀ ਦੇ ਵਿੱਚ ਅੱਗ ਚੱਲ ਗਈ ਹੈ ਜੋ ਲੀੜਾ ਕਪੜਾ ਪੇਟੀ ਦੇ ਵਿੱਚ ਉਹ ਵੀ ਸੜ ਗਿਆ ਵਾ ਹੋਰ ਇਸ ਤੋਂ ਲਾਵਾ ਵੀ ਚਲੇ ਗਿਆ ਇਹ ਤਾਂ ਲਾਵਾ ਸਾਰੇ ਹੀ ਘਰ ਦਾ ਜਿੰਨਾ ਟੋਟਲ ਪੱਖੇ ਪੁੱਖੇ ਜੋ ਵੀ ਫ੍ਰਿਜ ਜੋ ਐਲ ਸੀ ਡੀ ਜਾਂ ਜੋ ਵੀ ਆ ਵੀ ਸਾਰਾ ਕੋਸ਼ਿਸ ਸੜ ਗਿਆ ਵਾ ਕੋਈ ਚੀਜ਼ ਨਹੀਂ ਬਜੀ ਕਿਸਾ ਲੱਗੀ ਅੱਗ ਇਹ ਯਾਰ ਸਿਲੰਡਰ ਦੀ ਨਾਲੀ ਦੇ ਨਾਲ ਲੱਗੀ ਆਗਾ ਕੀ ਮੰਗ ਕਰਦੇ ਆਈਏ ਉਹ ਮੰਗ ਕਰਦੇ ਵੀ ਗਰੀਬ ਪਰਿਵਾਰਿਆਂ ਦੇ ਅੱਡੀ ਦਪਿਆਲੇ ਹੈਗੇ ਆ ਜੇ ਕੋਈ ਸਾਡੀ ਮਦਦ ਕਰ ਸਕਦਾ ਤੇ ਕਰ ਕਰੇ ਵਰਕ ਆਊਟ ਹੋਣਾ ਪਰਿਵਾਰ ਚ ਦੋ ਘਟਕੇ ਆ ਤੇ ਘਰ ਵਾਲਾ ਵਾ ਤੇ ਮੈਂ ਆ ਮੈਂ ਤਾਂ ਮੇਰੀ ਕਰਦੇ ਸਾਰੀ ਹਾਂਜੀ ਸਾਰੇ ਦਿਹਾੜੀ ਦੱਪਿਆ ਲਈਆਂ ਹਾਂਜੀ ਇਹਨਾਂ ਤੁਹਾਡਾ ਜੀ ਸੇਵਾ ਸਰ ਜਿਹੜਾ ਪਿੰਡ ਹੈ ਜੀ ਸਰ ਜੀ ਇਹ ਗੱਲ ਬਾਤ ਉਹ ਜਿਹੜਾ ਘਰ ਦਾ ਸਮਾਨ ਸਾਰਾ ਕਰਿਆ ਪਿਆ ਜੀ ਇਹ ਜੀ ਸਿਲੰਡਰ ਦੇ ਨਾਲ ਅਲੱਗ ਅਲੱਗ ਸਾਨੂੰ ਫੋਨ ਕੀਤਾ ਆਣ ਕਹੀ ਸਰਲੇ ਤੋਂ ਪੰਜ ਚਾਰ ਜਣੇ ਆਏ ਆ ਉਹ ਜਿਹਤੋਂ ਇਹਨਾਂ ਦੇ ਹੀ ਬੰਦੇ ਉਹ ਜੋਰ ਜਾਣਿਆਂ ਦੀਆਂ ਹਿਆ ਤੇ ਅੱਧ ਪਿੱਛਾ ਦਾ ਬਾਹਰ ਸਮਾਨ ਸੁੱਟਿਆ ਵਾ ਅੱਧ ਪਿੱਛਾ ਦਾ ਵਿੱਚੇ ਸੱਟ ਜੰਡਰ ਦੀ ਨਾਲੀ ਨਾਲ ਲੱਗਣਾ ਸਾਰਾ ਮਸਾਲਾ ਹਾਂਜੀ ਉਹਦੇ ਨਾਲ ਆ ਜ਼ਹਿਰ ਗੋੜ ਗੋੜ ਸਾਪ ਅੰਦਰ ਹੀ ਤੇ ਉਹ ਜ਼ਹਿਰ ਗੋੜ ਨਾਲ ਹੀ ਅਗਲਾ ਦੀ ਕਿਵੇਂ ਸੜ ਗਈ ਸਾਡੇ ਜਗਦਾ ਜੇ ਫਰੱਜ ਸਾਡੇ ਬਿਸਤਰੇ ਸਾਡੇ ਹੋਰ ਘਰ ਦਾ ਨਿੱਕਾ ਮੋਟਾ ਜਿੰਨਾ ਸਮਾਨ ਸਾਰਾ ਸਾਡੇ ਬਿਨਾਂ ਪੰਜਾਬ ਸਰਕਾਰਾਂ ਜਾਂ ਦਾਨੀ ਸੱਜਣਾਂ ਉਹਨਾਂ ਨੂੰ ਕੀ ਫੀਡ ਕਰਦੇ ਆਹੇ ਇਹਨੇ ਸਾਡੇ ਮਾਤਾ ਕਰੋ ਗਰੀਬ ਬੰਦੇ ਪ੍ਰਵਾਤ ਨਾ ਕੋਣ ਹੈ ਉਧਾਰ ਤੇ ਅਹੀ ਦੋ ਕੱਕੇ ਪੇਤਾ ਨਵਾਂ ਨਾ ਆ ਰਿਹਾ। ਉਹ ਪਿੰਡ ਦਾ ਮੋਹਤਵਾਰ ਜਾ ਕੋਈ ਆਗੂ ਦੇਖਣ ਆਇਆ ਧੋਕਾ ਕਰਦਾ। ਕੁਝ ਸਾਡੇ ਆਉਂਦਿਆਂ ਕੁਝ ਅੱਧੁੱਪੇ ਤੇ ਚਲੇ ਗਏ ਸੀਗੇ ਤੇ ਬਿਸਤੇ ਦੇ ਜਿਹੜੇ ਵਿੱਚ ਧੁੱਪਦੇ ਉਹ ਹੀ ਆਪ ਆ ਕੇ ਖੜੇ।